ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਬਾਈ ਜੀ, ਬਹੁਤ ਸੋਹਣਾ ਕੰਮ ਚੱਲ ਰਿਹਾ ਜੀ। ਮਹਾਰਾਜ ਨੇ ਦਿਨ ਬੜੇ ਸੋਹਣੇ ਖੋਲ੍ਹਤੇ ਤੇ ਕਣਕ ਦੀ ਬਿਜਾਈਆਂ ਦਾ ਕੰਮ ਜਿਵੇਂ ਆਪਾਂ ਰੌਲਾ ਪਾਈ ਜਾਂਦੇ ਤੇ ਲੇਟ ਹੋ ਗਿਆ, ਲੇਟ ਹੋ ਗਿਆ, ਖਿੱਚ ਵੀ ਬਹੁਤ ਸੋਹਣਾ ਹੋ ਰਿਹਾ। ਤੇ ਪੱਤ ਆ ਰਹੇ ਆ ਖੇਤ ਨਾਲ ਦੀ ਨਾਲ, 7-8 ਕਿੱਲੇ ਰੋਜ਼ ਬੀਜ ਹੋਈ ਜਾਂਦੇ ਆ। ਗੋਗੀ ਉਹਨਾਂ ਦੀ, ਭਾਗੇ ਚਾਚੇ ਦੀ, ਦੋਹਾਂ ਦੀ ਫੁੱਲ ਸਖਤ ਡਿਊਟੀ ਹੈ ਵੀ ਤੁਸੀਂ ਟਰੈਕਟਰ ਜ਼ੀਰੋ ਡਰਿਲ ਤੇ ਪਰਾਂ ਹੋਣਾ ਹੀ ਨਹੀਂ, ਜੋ ਮਰਜ਼ੀ ਹੋ ਜਾਵੇ, ਭੋਗ ਆਵੇ, ਵਿਆਹ ਆਵੇ, ਤੁਸੀਂ ਕਿਤੇ ਨਹੀਂ ਜਾਣਾ। ਹੈਗੇ ਜਾਣੇ ਵਾਲੇ ਪਿੱਛੇ ਬਹੁਤ, ਹਨਾ ਜੀ। ਸੋ ਮੈਂ ਕੱਲ੍ਹ ਵਿਆਹ ਤੇ ਜਾ ਕੇ ਆਇਆ ਤਾਂ ਤੇ COMBINE ਤੇ ਥੋੜ੍ਹੀ ਜਿਹੀ ਭਾਗੇ ਚਾਚੇ ਨੇ ਡਿਊਟੀ ਨਿਭਾਈ। ਤੇ ਖੈਰ ਬਾਕੀ ਕੰਮ ਬਹੁਤ ਵਧੀਆ ਚੱਲ ਰਿਹਾ ਜੀ। ਤੇ ਸਾਡਾ ਕੰਬਾਈਨਾਂ ਦਾ ਰਹਿ ਗਿਆ ਇੱਕ ਦਿਨ ਦਾ ਕੰਮ। ਮਹਾਰਾਜ ਦੀ ਇੰਨੀ ਕੁ ਜ਼ਿਆਦਾ ਕਿਰਪਾ ਰਹੀ ਹੈ ਇਸ ਵਾਰ, ਮੰਨੋਗੇ ਨਹੀਂ ਤੁਸੀਂ। ਦੇਖ ਲਓ, ਇੱਕ COMBINE ਦੀ ਤਾਂ ਚਲੋ ਕਲੱਚ ਪਲੇਟ ਪਾਤੀ ਆਪਾਂ ਨੇ, ਦੂਜੀ ਜਿਹੜੀ ਛੋਟੀ COMBINE ਸੀ ਆਪਣੀ 14 ਫੁੱਟ ਕਟਰ ਵਾਲੀ 6 ਸਟਾਪ ਵਾਕਰਾਂ 'ਚ, ਉਹਦੀ ਆਪਾਂ ਨੇ ਕਣਕ ਦਾ ਸੀਜ਼ਨ ਪੂਰਾ ਲਾਇਆ, ਦੇਖ ਲਓ ਕਲੱਚ ਬੰਨੇ ਵਿੱਚ। ਤੇ ਉਸ ਤੋਂ ਬਾਅਦ ਮੈਂ ਕਹਿੰਦਾ ਕਲੱਚ ਨੂੰ ਹੱਥ ਤੱਕ ਨਹੀਂ ਲਾ ਕੇ ਦੇਖਿਆ, ਇੰਨੀ ਸੋਹਣੀ ਸੈਟਿੰਗ ਆਈ ਵੀ ਹੈ। ਯਾਨੀ ਗਾਂਹ ਵਾਸਤੇ ਇੱਕ ਇਹ ਸੋਚ ਲਿਆ, ਜੇ ਕਲੱਚ ਸਹੀ ਚੱਲਦਾ ਤਾਂ ਉਹਨੂੰ ਛੇੜਨਾ ਨਹੀਂ ਚਾਹੀਦਾ। ਜਿਹੜੀ ਚੀਜ਼ ਸਹੀ ਚੱਲਦੀ ਉਹਨੂੰ ਨਾ ਛੇੜੋ, ਚੱਲਣ ਦਿਓ ਪਹਿਲਾਂ। ਆਹ ਮਸ਼ੀਨ ਦੇ ਆਪਾਂ ਨੇ ਕੱਢੀ ਹੈ ਕਲੱਚ ਪਲੇਟ, ਲੈਦਰ ਹੈ ਉਹ ਨਹੀਂ ਤੇ ਉੱਪਰ, ਪਰ ਇੰਨਾ ਕੁ ਸ਼ੁਕਰ ਆ ਬਚਾਅ ਰਿਹਾ ਵੀ ਪ੍ਰੈਸ਼ਰ ਪਲੇਟ ਬਚ ਗਈ। ਜਿੱਦਣ ਜਮੇ ਹੀ ਤੁਰਨ ਤੇ ਹਟ ਗਈ ਆਪਾਂ। ਤੇ ਉਹ ਚੱਲ ਰਹੀ ਹੈ ਦੂਜੀ ਮਸ਼ੀਨ ਜਿਹੜੀ ਦੀ ਮੈਂ ਗੱਲ ਕਰਕੇ ਹਟਿਆ। ਤੇ ਪਲੇ ਪਲੂ ਆਪਾਂ ਜਿਵੇਂ ਹੁੰਦੀ ਤੀ ਉਹ ਆਪਾਂ ਪਾਈ ਜਾਂਦੇ ਤੇ ਬਾਕੀ ਸੋਨੀ ਨੇ ਚਲਾਈ ਹੈ ਪਹਿਲਾਂ। ਹੁਣ ਦੇਖ ਲਓ 100 ਕੁ ਕਿੱਲੇ ਦੇ ਗੇੜ 'ਚ ਅਸੀਂ ਮੁੱਛਲ ਦਾ ਤੇ ਡਿੰਪੇ ਚ ਨੇ ਉਹ ਚਲਾਈ ਹੈ ਤੇ ਮੈਂ ਆਹ ਚਲਾ ਰਿਹਾ। ਰੋਟੀ ਖਾ ਕੇ ਹਟਿਆ ਜੀ, ਦੁਪਹਿਰ ਦਾ ਟਾਈਮ ਹੋ ਗਿਆ, ਹੁਣ ਜੱਸੇ ਚਾਚੇ ਨੇ ਰੋਟੀ ਖਾਣੀ ਹੈ। ਬਸ ਅਸੀਂ ਦੋਏ ਹੁੰਨੇ ਇਹਦੇ ਪਰ, ਚਾਚਾ ਜੀ ਇਕੱਲੇ ਨੂੰ ਤਾਂ ਛੱਡ ਦਿੰਦੇ ਕਿਉਂਕਿ ਦੋਏ ਮਸ਼ੀਨਾਂ ਇਕੱਠੀਆਂ ਚੱਲਣੀਆਂ ਹੁੰਦੀਆਂ। ਮਹਾਰਾਜ ਦੀ ਕਿਰਪਾ ਜਣੀ ਆਰਾਮ ਨਾਲ ਟਿਕਾਈ ਚੱਲਣਾ। ਹੁਣ ਦੇਖੋ ਜੜਾਂ ਕੱਢੀਆਂ ਪਈਆਂ ਹਨ, ਹਨਾ। ਆਹ ਗਿੱਲਾ ਥੋੜ੍ਹਾ ਜਿਹਾ ਦਿੱਕਤ ਲਾਉਂਦਾ ਕਈ ਵਾਰ, ਗੂਲਾ ਲੱਗਦਾ, ਲੋ ਗੇਅਰ 'ਚ ਚੱਲਦੀ ਹੈ। ਤੇ ਹੁਣ ਛੱਡਦੇ ਚਾਚੇ ਨੂੰ। ਗੋਗੀ ਔਰ ਭਾਗਾ ਚਾਚਾ ਅੱਜ ਪੂਰੀਆਂ ਸਖਤ ਡਿਊਟੀ ਉਹਨਾਂ ਦੀਆਂ ਕਣਕ ਦੀ ਬਿਜਾਈ ਤੇ। ਬਸ 2 ਦਿਨਾਂ ਬਾਅਦ ਅਸੀਂ ਵੀ ਉਹਨਾਂ ਦੇ ਕੋਲ ਚਲੇ ਜਾਣਾ। ਐ ਮਸ਼ੀਨ ਦੀ ਕਲੱਚ ਪਲੇਟ 3 ਤੋਂ 4 ਦਿਨ ਲਾ ਕੇ ਜਦੋਂ ਮੁੱਛਲ 'ਚ ਜਦੋਂ ਜਮਾਂ ਹੀ ਤੁਰਨ ਤੇ ਹਟ ਗਈ, ਉੱਦਣ ਬਦਲੀ ਹੈ। ਤੇ ਉਹ ਦੇਖ ਲਓ, ਨਾਲੇ ਹਰਿਆਣੇ ਵੀ ਲਾਇਆ ਸੀ ਪਹਿਲਾਂ, ਹਰਿਆਣੇ ਵੀ ਜਾ ਕੇ ਆਈ ਆ, ਹਰਿਆਣੇ ਵੀ ਫੁੱਲ ਕੱਦੂ ਕਰਿਆ ਉਹਨੇ ਮਸ਼ੀਨ ਨੇ। ਤੇ ਫਿਰ ਵੀ ਜਾਣੀ ਚਲੋ ਕਹਿਣਾ ਨਹੀਂ ਚਾਹੀਦਾ, ਫਿਰ ਨਜ਼ਰਾਂ 'ਚ ਵੀ ਆ ਜਾਂਦੀ ਚੀਜ਼ ਆਪਣੀ। ਪਰ ਬੜਾ ਆਨੰਦ ਆ ਯਾਰ, ਆਪ ਕੰਮ ਕਰਨ ਦਾ ਸਾਲਾ ਸਵਾਦ ਬਹੁਤ ਆਉਂਦਾ। ਹੁਣ ਇਹੀ ਡਰਾਈਵਰਾਂ ਦੇ ਸਿਰ ਹੁੰਦਾ, ਫਿਰ ਆਪਾਂ ਨੇ ਫੋਰਮੈਨ ਨੂੰ ਚੰਗਾ ਕਹੀ ਜਾਣਾ ਤਾਂ ਵੀ ਯਾਰ ਫੋਰਮੈਨ ਦਾ ਕਲੱਚ ਉਹਦਾ ਬੰਨ੍ਹਿਆ ਵਾ ਤਾਂ ਵੀ ਸਵਾਦ ਆ ਗਿਆ ਵੀ ਹਾਂ, ਮੁੜ ਕੇ ਸੀਜ਼ਨ 'ਚ ਛੇੜਨੀ ਨਹੀਂ ਪਈ। ਹੁਣ ਸਾਡੇ ਚਾਚਾ ਜੀ ਹੋਣੀ ਸਾਰਾ ਕੰਮ ਦੇਖ ਲਓ, ਇਹ ਚੀਜ਼ਾਂ ਦਾ ਫੀਲਡ ਦਾ ਸਾਰਾ ਆਪ ਕਰਦੇ ਆ। ਆ ਜਾ ਫਿਰ। ਸਤਿ ਸ੍ਰੀ ਅਕਾਲ। ਹਿੰਦੀ ਗਾਣੇ ਸੁਣਦਾ ਉਹ। ਮਹਾਂ ਅੱਧੇ ਬੰਦਿਆਂ ਨੂੰ ਤਾਂ ਐ ਹੋ ਗਿਆ ਵੀ ਲੈ ਜੱਸਾ ਬਾਈ ਮਸ਼ੀਨ ਵੀ ਚਲਾਉਂਦਾ ਹੈ। ਪਤਾ ਨਹੀਂ ਤਾਂ ਲੋਕਾਂ ਨੂੰ ਵੀ ਜੱਸਾ ਚਾਚਾ ਮਸ਼ੀਨ ਚਲਾ ਲੈਂਦਾ। ਉਹ ਤਾਂ ਤੈਨੂੰ ਦਿਖਾਇਆ ਤਾਂ ਪਤਾ ਲੱਗਿਆ। ਕਹਿੰਦੇ ਬੱਲੇ ਬੱਲੇ ਸੂਰਜ ਵੀ ਤਾਂ ਹੀ ਨਿਕਲੇ ਜੇ ਜੱਸਾ ਬਾਈ ਮਸ਼ੀਨ ਚਲਾਉਣ ਲੱਗਿਆ। ਕਹਿੰਦੇ ਪਹਿਲਾਂ ਚਲਾਉਂਦਾ ਨਹੀਂ। ਚਾਚਾ ਜੀ ਨੂੰ ਬਈ ਅਸਲ 'ਚ ਇਹਨੂੰ ਦਿੱਤੀ ਵੀ ਫੋਰਮੈਨੀ ਵੀ ਤੈਂ ਬਸ ਮਸ਼ੀਨ ਦੇ ਥੱਲੇ ਰਹਿ ਕੇ ਆਵਾਜ਼ਾਂ ਸੁਣਨੀਆਂ ਵੀ ਕਿਤੇ ਆਉਂਦੀ ਹੈ ਜਦੀ ਨਾ ਦੱਸ ਦੁੱਖ ਤਕਲੀਫ, ਹਨਾ। ਅੱਜ ਮੇਰੇ ਕਹਿਣਾ ਕੱਲ੍ਹ ਨੂੰ ਲਵੇ ਲੱਗ ਜੂ ਕੰਮ।
ਹਨਾ? ਹਾਂ, ਤੂੰ ਜਾ ਰੋਟੀ ਖਾ ਲੈ ਫਿਰ। ਅੱਛਾ, ਤੂੰ ਵੱਢੂਗਾ ਫਿਰ? ਲੈ ਬਾ ਜਾ ਫਿਰ, ਤੂੰ ਜਾ, ਛੱਡ ਦੇ ਫਿਰ, ਖੜਾ ਦੇ ਉਰੇ, ਕਰ ਦੇ ਨਿਊਟਰਲ। ਮੇਰਾ ਨਾ ਆਉਣ ਲੱਗਿਆ, ਉਹ ਲਿਆਈਂ ਚੱਕ ਕੇ ਗਮਛਾ। ਅੱਜ ਅੱਧੀ ਮਾਂ ਦੀ ਚੇਅਰ ਫਿਰ ਨਾਸ ਬਹੁਤ ਹੈ। ਜੇ ਮੈਂ ਚਲੇ ਜਾਂਦਾ ਘਰ, ਉਹ ਦੇਖੀਂ ਵਲ ਕਿਵੇਂ ਸਾਲੇ ਵਿੰਗੇ ਜਿਹੇ ਹੋ ਗਏ ਨਾ ਐਤਕੀਂ। ਹੈਂ? ਵਲ ਨਵੇਂ ਲੱਗਣਗੇ। ਜੇ ਸਾਲੇ 1-1 ਇੰਚ ਵੀ ਡਾਊਨ ਹੋ ਗਏ ਹੋਏ, ਖਾਸਾ ਫਰਕ ਪੈ ਜਾਂਦਾ। ਇਹਨਾਂ ਦੇ ਕਟਰ ਜਾਣਗੇ ਮੈਨੂੰ ਲੱਗਦਾ। ਹਾਂ, ਇਹਨਾਂ ਦੇ ਉੱਪਰ ਨਹੀਂ ਪੱਤੀ ਲਵਾਉਣੀ ਆਪਾਂ ਨੇ, ਉਹ ਜੁਗਾੜ ਜਿਹਾ ਹੋ ਜਾਂਦਾ ਫਿਰ। ਅਸਲ 'ਚ ਮਸ਼ੀਨਾਂ ਨੇ ਐਤਕੀਂ ਪੂਰਾ ਆਪਣਾ ਲਾਹਾ ਦਿੱਤਾ ਹੈ ਨਾ ਚੱਲ ਕੇ, ਜਿੰਨੀਆਂ ਐਤਕੀਂ ਚੱਲੀਆਂ ਕਦੇ ਚੱਲੀਆਂ ਨਹੀਂ। ਮੁੱਛਲ ਦਾ ਵੀ ਘੱਟੋ ਘੱਟ ਆਪਾਂ ਨੇ 150 ਕਿੱਲੇ ਦੇ ਲਗਭਗ ਵੱਢਤਾ ਪਿੰਡ ਵਾਲੀ ਤੇ ਉਰੇ ਵਾਲੀ ਲਾ ਕੇ। ਮੁੱਛਲ ਦੇ ਲੋ, ਆਹ ਸਥਿਤੀ 'ਚ ਵੱਢਿਆ ਸਾਰਾ। ਮੈਂ ਕਿੱਧਰੋਂ ਕਰਾਂ ਸ਼ੁਰੂ, ਉਹਦਾ ਕੁਝ ਨਹੀਂ ਪਤਾ ਲੱਗਦਾ ਕਿੱਧਰ ਨੂੰ ਬਗਲੀ ਫਿਰਦਾ। ਮੈਂ ਉਹ ਮੋਟਰ ਕੋਲੋਂ ਕਰਦਾ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਸਾਰਾ ਝੋਨਾ ਦੇ ਲੋ ਦੂਰ ਤੱਕ ਜਿੰਨਾ ਵੀ ਹੈ ਇਕੱਠੇ ਟੱਕ 'ਚ ਇੱਥੇ ਹੀ ਮਸ਼ੀਨਾਂ ਖੜਦੀਆਂ ਰਾਤ ਨੂੰ। ਭਾਗਾ ਚਾਚਾ ਰਾਤ ਨੂੰ ਆ ਜਾਂਦਾ ਤੇ ਮੈਂ ਫਿਰ ਆਪਣਾ ਦਿਨ ਦਿਨ ਜਾਂਚੀ ਜਾਂਦਾ। ਲਓ ਜੀ ਮਿੱਤਰੋ, ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਨਾਲ। ਕਹਿੰਦੇ ਉਧਰੋਂ ਡਿੱਬੇ ਚਾਚੇ ਨੇ ਵੀ ਪਾ ਲਿਆ ਘੇਰਾ। ਉਹ ਵੀ ਉਹਦਾ ਵੱਡੇ ਖੜਾਉਂਦਾ, ਇੱਧਰ ਇਹ ਵੀ ਰਾਣੀ ਨਹੀਂ ਹਟ ਰਹੀ ਅੱਜ। ਕਰਦੇ ਤੇ ਉਲਟਾ ਪਰ ਭਰ ਗਏ ਬਈ ਸਾਰੇ। ਪਰ ਇਹ ਚੱਕਣਾ ਸਿਖਾਣਾ। ਲੈ, ਤੋਰਾ ਦੇਖੋ, ਪੂਰੇ ਟਾਇਰੇ ਲਾ ਦਿੰਦੇ ਆ ਤੋਰਾ। ਅਰੇ ਯਾਰ, ਪ੍ਰੈਸ ਹੋਈ ਵੀ ਆ। ਸਫਾਈ ਦੋਵਾਂ ਦੀ ਫੁੱਲ ਹੈ ਥੱਲੇ ਤੋਂ ਚੱਕਰ। ਉਹਨੇ ਉਧਰੋਂ ਚੱਕੀ ਜਾਣੀ ਹੈ, ਮੈਂ ਇੱਧਰੋਂ ਚੱਕੀ ਜਾਣੀ ਹੈ, ਦੋਹਾਂ ਨੂੰ ਲੋਟ ਹੈ। ਬਸ ਬੈਕ ਲੈ ਲਓ, ਫੇਰ ਚੱਕ ਦੋ। ਬਸ ਇੱਧਰ ਨੂੰ ਅਸੀਂ ਤਿੰਨ ਘੇਰੇ ਲਾ ਲੈਂਦੇ ਆ ਪਹਿਲਾਂ, ਫਿਰ ਮਸ਼ੀਨ ਬੈਕ ਕਰਨੀ ਸਖਾਲੀ ਰਹਿੰਦੀ ਆ। ਪੂਰਾ ਅੜੋ ਤੜੀ ਕੰਮ ਚੱਲ ਰਿਹਾ।
ਅਰੇ ਚੈੱਕ ਕਰੋ ਸਫਾਈ, ਦੇਖੋ ਮਸ਼ੀਨ ਦੀ ਕਿਆ ਕੰਮ ਦੀ ਹੈ। ਇੱਧਰ ਇਹਨੇ ਵੀ ਕੱਢੇ ਮੈਂ ਵੱਢ ਕੇ। ਹਾਂ, ਠੀਕ ਹੈ। ਅੰਕਲ, ਉਰੀ ਖੜਨ ਦੇ, ਉਰੀ ਖੜਨ ਦੇ। ਜੇ ਇਹਦੀਆਂ ਪਲੇਟਾਂ ਉੱਪਰ ਚੱਕਦਾ ਹੈ, ਫਿਰ ਚੋਕ ਹੋ ਜਾਂਦਾ ਹੈ। ਇਹਦੇ ਚੱਕਰ ਜ਼ਿਆਦਾ, ਇਹਦੇ ਇੰਜਣ ਮਤਲਬ ਸਿੱਧੇ ਪੱਲੇ ਤੋਂ ਆ, ਉਹਦੇ ਡਾਇਰੈਕਟ ਆ। ਉਹਦਾ ਨਾਭੇ ਟਾਈਪ ਆ, ਇਹਦਾ ਫਲੈਟ ਲੀਵਰ ਲੱਗੂਗਾ ਤਾਂ ਦਾਣੇ ਕੱਢੂਗੀ, ਉਹ ਦੂਜਾ ਉਹਤੇ ਕਰ। ਉਹ ਮੇਰੀ ਟੌਫੀ ਕਿੱਥੇ ਆ? ਖੜਨ ਦੇ, ਕੋਈ ਨਾ ਭਰਨ ਦੇ। ਆ ਜਾ ਉੱਪਰ ਹੁਣ। ਉਹਦਾ ਟੈਂਕ ਛੇਤੀ ਖਾਲੀ ਹੋ ਗਿਆ, ਘੱਟ ਭਰ ਕੇ ਲਿਆਇਆ ਉਹ। ਦੇਖ, ਕਰਤੀ ਅੱਧੀ ਟਰਾਲੀ ਕਿ ਨਹੀਂ ਇੱਕ ਟੈਂਕ ਨਾਲ? ਕਰਤੀਆਂ ਟੀਸੀਆਂ। ਚਲੋ, ਸਾਰਾ ਇੱਧਰ ਨੂੰ ਝੋਨਾ ਡਿੱਗਿਆ ਉਹਦਾ ਡਿੱਗਿਆ ਵਾ। ਪਰ ਉਸ ਦਿਨ ਅੰਕਲ ਕਹਿੰਦਾ ਵੀ 20 21, 20 21 ਦਾ ਮਤਲਬ ਝਾੜ ਰਹੀ ਜਾਂਦਾ, ਜੇ ਗਿਰ ਵੀ ਗਈ। ਐਡੀਆਂ ਰੋਜ਼ ਅਸੀਂ ਤਿੰਨ ਟਰਾਲੀਆਂ ਭਰ ਦਿੰਦੇ ਆ, 14 15 ਫੁੱਟੀਆਂ, 15 ਫੁੱਟੀਆਂ। ਕੱਲ ਘੱਟ ਹੋਇਆ ਕੰਮ, ਕਿਉਂਕਿ ਕੱਲ ਪਹਿਲਾਂ ਪਿੰਡ ਤੋਂ ਆਉਣ ਜਾਣ ਪੈ ਗਈ ਨਾ, ਦੂਜੀ ਸਾਈਡ ਵੱਢਦੀ ਸੀ।
ਇਹ 24 ਘੰਟੇ ਡਿਊਟੀਆਂ ਦਿੰਦਾ ਹੈ।
24 ਘੰਟੇ ਸਰਵਿਸ ਆ।
24 ਘੰਟੇ ਸਰਵਿਸ ਆ ਇਹ। ਇੱਕ ਕਹਿੰਦਾ ਮੈਂ ਡੀਜੀਪੀ ਨੂੰ ਕਹਿ ਕੇ ਲਵਾਈ ਹੋਈ ਆ।
ਡੀਆਈਜੀ ਨੂੰ।
ਡੀਆਈਜੀ ਨੂੰ।
ਸਿਫਾਰਸ਼ ਪਵਾ ਕੇ।
ਸਿਫਾਰਸ਼ ਪਵਾ ਕੇ। ਚਲੋ, ਕਿੰਨਾ ਕੁ ਰਹਿ ਗਿਆ ਕੰਬਾਈਨਾਂ ਦਾ ਕੰਮ?
2 ਦਿਨ ਦਾ।
ਹੋ ਕਰੀਏ ਵਿਹਲਾ, ਆਪਣਾ ਵੀ ਨੇੜੇ ਲੱਗ ਗਿਆ। ਅੱਜ ਆਪਾਂ ਅੱਧ ਟੱਪ ਜੂਗੇ।
ਮੈਂ ਕਹਿੰਦਾ ਹਫਤਾ ਚੱਲੇ ਮਸ਼ੀਨਾਂ ਦਾ ਹੋਰ।
ਆਪਾਂ ਵੀ ਅੱਜ ਅੱਧ ਟੱਪ ਜੂਗੇ ਬਿਜਾਈ ਦਾ।
ਹਾਂ, ਉੱਧਰ ਵੀ ਪੜਾਕੇ ਪਾਏ ਵੇ। ਉਹ ਜਿਹੜੇ ਟਾਈਮ ਮਸ਼ੀਨਾਂ ਚੱਲਦੀਆਂ, ਫਿਰ ਟਾਈਮ ਇਹ ਮਸ਼ੀਨ ਦਾ ਵੀ ਵਧੀਆ ਚੱਲਦਾ। ਪਹਿਲਾਂ ਤਾਂ ਤੈਨੂੰ ਪਤਾ ਹੀ ਆ, ਉਹ ਲਿਪ ਜੀ ਲੱਗੀ ਜਾਂਦੀ ਹੈ।
ਇਹ ਵੀ ਬਾਅਦ ਚੋਂ ਦੁਪਹਿਰਾ ਦੁਪਹਿਰਾ ਹੀ ਲੋਟ ਚੱਲਦੀ ਹੈ ਇਹ ਵੀ, ਪਰ ਕੰਮ ਬਹੁਤ ਖਿੱਚ ਦਿੰਦੀ ਹੈ। ਕੱਲ ਆ 3 ਕਿੱਲੇ ਦੇਖ ਲੈ ਕਿੰਨੀ ਛੇਤੀ ਬੀਜ ਹੋਏ ਆ।
ਆਏ ਹੋ ਆ, ਫਿਰ ਜਿਹੜਾ ਜ਼ਿਆਦਾ ਤਕੋਨਾ ਜਿਹਾ ਹੁੰਦਾ ਨਹੀਂ, ਆੜ ਬੜਿੰਗ ਜਾਂ, ਉਹਨੂੰ ਵੀ ਮਾੜਾ ਜਿਹਾ ਟਾਈਮ ਲੱਗਦਾ। 2 ਕਿੱਲਿਆਂ ਜਿੰਨਾ 1 ਕਿੱਲਾ।
ਹਾਂ, ਟਾਈਮ ਖਾ ਜਾਂਦਾ। ਉਹਦੇ ਚ ਟਰੈਕਟਰ ਘੁਮਾ ਘੁਮਾ ਕੇ ਲਾਉਣਾ ਪੈਂਦਾ।
ਨਹੀਂ, ਖੂੰਜੇ ਕੱਢਣੇ ਪੈਂਦੇ ਜ਼ਿਆਦਾ।
ਹੋਰ ਨਵੀਂ ਤਾਜੀ, ਰਾਤ ਕਿਵੇਂ ਰਿਹਾ ਫਿਰ?
ਵਧੀਆ ਰਿਹਾ।
ਠੰਡ ਤਾਂ ਨਹੀਂ ਲੱਗੀ?
ਨਾ, ਭੇਡ ਦਾ ਦੁੱਧ ਪੀਤਾ ਵਾ ਤਾਂ।
ਭੇਡ ਦਾ ਤੈਨੂੰ ਕਿੱਥੇ ਤੋਂ ਮਿਲ ਗਿਆ?
ਭੇਡਾਂ ਵਾਲੇ ਬੈਠੇ ਨਹੀਂ ਦੁੱਥੇ ਨਾਲ।
ਅੱਛਾ।
ਹਾਂ। ਸਵੇਰੇ ਬੱਕਰੀ ਦਾ ਦੁੱਧ ਪੀਤਾ, ਰਾਤ ਵੀ ਭੇਡ ਦਾ ਪੀਤਾ ਸਵੇਰੇ।
ਫਿਰ ਤੇਰੇ ਤਾਂ ਸੈੱਲ ਪੂਰੇ ਹੋ ਗਏ ਹੋਣੇ। ਲੈ ਇਹ ਚ ਵੀ ਮਾਰ ਦੇ ਪਾਣੀ ਮਾੜਾ ਜਿਹਾ। ਗਲਾਸ ਉਹ ਝੋਲੇ 'ਚ ਪਾ ਦੇ, ਚੱਲੀਏ ਫਿਰ ਆਪਾਂ। ਲਓ ਜੀ, ਸਾਨੂੰ ਨਾ 2 ਕਿੱਲੇ ਡੈਡੀ ਨੇ ਰਾਤ ਤਿਆਰ ਕਰਕੇ ਦੇ ਤੇ। ਹੁਣ ਅਸੀਂ ਪਹਿਲਾਂ ਉਹ ਬੀਜਣੇ ਆ, ਉਹ ਤੋਂ ਬਾਅਦ ਅਸੀਂ ਫਿਰ ਆਹ ਟਰੈਕਟਰਾਂ ਕੋਲ ਆ ਜਾਣਾ ਜਿੱਥੇ ਆਪਣੇ ਆਹ ਖੜੇ ਆ ਸੂਰਮੇ। ਹੁਣ ਪਹਿਲਾਂ ਮੈਂ ਚੱਲਿਆ ਉਹ ਮੋਟਰ ਤੇ, ਉਹ ਉੱਥੇ ਚੱਲਿਆ, ਉੱਧਰ ਹੈਗੇ ਆ ਆਪਣੇ 1.75 ਕਿੱਲੇ। ਉਹ ਤੋਂ ਬਾਅਦ ਫਿਰ ਉਰੇ ਆ ਜਾਣਾ ਮੈਂ, ਪਹਿਲਾਂ ਉਹ ਬੀਜ ਕੇ ਆਉਣਾ। ਚੱਲ ਚਾਚਾ ਫਿਰ। ਝੋਲਾ ਟੰਗਿਆ ਵਾ ਪਾਪਾ ਜੀ ਦੇ, ਪਾਪੇ ਨੇ ਉਰੀ ਤੇ ਪੀ ਲੈਣੀ ਚਾਹ, ਇੱਥੇ ਹੀ ਰੱਖਤਾ ਆਪਾਂ ਨੇ ਝੋਲਾ। ਠੀਕ ਆ, ਆਪਾਂ ਚੱਲੀਏ ਅੱਗੇ।
ਕਹਿ ਤਾ ਬਾਈ ਨੂੰ।
ਉਹ ਆ ਗਿਆ ਪਾਪਾ ਜੀ ਵੀ। ਆ ਪਿਆ ਝੋਲਾ ਤੁਹਾਡਾ, ਪੀ ਲਿਓ, ਅਸੀਂ ਚੱਲੇ। ਚੱਲ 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 ਚੱਲ। ਲਾਣੇਦਾਰ ਸਾਹਿਬ ਵੀ ਆ ਗਏ। ਇਹ ਦੂਏ ਖੇਤਾਂ 'ਚ ਗੇੜਾ ਮਾਰਨ ਗਏ ਵੇ ਤੇ। ਕਿਵੇਂ ਆ ਉੱਧਰ?
ਦੇਖ ਲਓ, ਕਹਿੰਦੇ ਫੌਜੀ ਨਹੀਂ ਦੇਖਦਾ, ਵੀਡੀਓ ਵਾਲੇ ਕਹਿੰਦੇ ਕਈ ਵਾਰੀ ਵੀ ਫੌਜੀ ਨਹੀਂ ਦੇਖਿਆ, ਦੇਖ ਲਓ।
ਆਪਾਂ ਨਾ ਹੁਣ ਉਹ 2 ਕਿੱਲੇ ਬੀਜ ਕੇ ਫਿਰ ਪੰਜੀ ਲਾਉਂਗੇ, ਬਾਕੀ ਅਸੀਂ ਜਾਵਾਂਗੇ ਪ੍ਰੋਗਰਾਮ 'ਚ। ਮੈਂ ਉੱਧਰ ਪਰਾਲੀ ਇਕੱਠੀ ਕਰਨੀ ਉਹ ਕਿੱਲਿਆਂ ਦੀ।
ਪੰਜੀਆਂ ਖੂਹ ਪਰੇ ਪਈਆਂ, ਚੱਕ ਲਿਆਉਂਗੇ, ਕੋਈ ਗੱਲ ਨਹੀਂ।
ਫਿਰ ਘਰ ਜਾਣਾ ਹੀ ਆ ਅਸੀਂ।
ਹਾਂ, ਚੱਲ ਫਿਰ ਚਾਚਾ, ਚੱਲ ਬੀਜੀਏ ਯਾਰ। ਲਓ ਜੀ ਮਿੱਤਰੋ, ਸਵੇਰ ਦੇ ਅੱਜ ਆਪਾਂ ਨੇ ਬੀਜ ਤੇ ਚਾਚਾ, ਕਿੰਨੇ ਕਿੱਲੇ ਬੀਜ ਤੇ?
ਅੱਜ ਤਾਂ ਫਿਰ ਤੁਸੀਂ ਵਿਆਹ ਵੀ ਦੇਖ ਕੇ ਆਏ ਆ, ਦੋ ਤਾਂ ਉੱਧਰ ਬੀਜ ਕੇ ਆਏ ਆ।
2 ਕਿੱਲੇ ਉਹ ਬੀਜ ਤੇ, ਤੇ ਤਿੰਨ ਖੱਤੀਆਂ ਬੀਜ ਕੇ, ਕਿੱਲਾ ਬੀਜ ਕੇ, ਵਿਆਹ ਵੀ ਦੇਖ ਆਏ ਅਸੀਂ, ਦੇਖ ਲਾ।
ਉਹ ਖੱਤੀਆਂ ਜੀਆਂ ਲਾ ਲਾ, ਹਾਂ।
ਦੁਬਾਰੇ ਫੇਰ ਬਿਜਾਈ ਨੂੰ ਲੱਗ ਗਏ ਆ ਕੇ। ਤੂੰ ਐਂ ਦੇਖ ਲੈ ਵੀ ਵਿੱਚੇ ਸਾਨੂੰ ਵਿਆਹ ਦੇਖਣੇ ਪੈਂਦੇ ਆ, ਵਿੱਚੇ ਬਿਜਾਈ ਕਰਨੀ ਪੈਂਦੀ ਆ, ਵਿੱਚੇ ਮਸ਼ੀਨਾਂ ਦਾ ਦੇਖਣਾ ਪੈਂਦਾ, ਕੰਮ ਬਹੁਤ ਜਿਹਾ ਵਾ।
ਵਿੱਚੇ ਮਸ਼ੀਨਾਂ ਦਾ ਦੇਖਣਾ ਪੈਂਦਾ। ਫੂਸ ਫਾਸ ਇਕੱਠਾ ਕਰਨਾ ਪੈਂਦਾ ਹੈ ਨਹੀਂ?
ਹਾਂ, ਵਿੱਚੇ ਡੰਗਰਾਂ ਦਾ ਕਰਨਾ ਪੈਂਦਾ।
ਸਾਰੀ ਕਰਨਾ ਪੈਂਦਾ।
ਸਾਲਾ ਕੰਮ ਸਾਰਾ ਹੀ ਕਰਨਾ ਪੈਂਦਾ।
ਕੋਈ ਨਹੀਂ, ਵਧੀਆ ਸਮਾਂ।
ਹਾਂ।
ਚੱਲਦਾ ਰਹਿੰਦਾ ਕੰਮ।
ਉਹ ਤਾਂ ਹੈ। ਹੋਰ ਨਵੀਂ ਤਾਜੀ ਕੋਈ? ਮੇਰੇ ਪਿੱਛੇ ਤੇ ਕਿਆ ਕਰਿਆ ਫਿਰ ਤੈਂ?
ਮੈਂ ਉਹ ਫੂਸ ਨਹੀਂ ਇਕੱਠਾ ਕਰਿਆ।
ਹਾਂ ਸੱਚ, ਤੂੰ ਉਧਰ ਫੂਸ ਇਕੱਠਾ ਕਰ। ਹੁਣ ਦੇਖ ਲੈ, ਵਿਹਲਾ ਕੋਈ ਨਹੀਂ ਹੈ ਨਾ। ਵਿਹਲਾ ਤਾਂ ਨਹੀਂ ਹੈਗਾ ਕੋਈ।
ਨਾ, ਨਾ।
ਹਰੇਕ ਨੂੰ ਆਪਣੇ ਆਪਣੇ ਕੰਮਾਂ ਦੀ ਟੈਨਸ਼ਨ।
ਵਿਹਲੇ ਸਾਰਾ ਟਾਈਮ ਪਾਸ ਵੀ ਨਹੀਂ ਹੁੰਦਾ ਯਾਰ।
ਹਾਂ।
ਨਹੀਂ।
ਬਸ ਜਿੰਨਾ ਕੁ ਮੈਨੂੰ ਲੱਗਦਾ ਤਾਂ ਵੀ ਮੈਂ ਕੰਮ ਖਿੱਚੂੰਗਾ, ਉਨਾ ਹੀ ਮੈਨੂੰ ਵਿਆਹ ਨੇ ਲੇਟ ਕਰਾਤਾ।
ਉਹ ਮੇਰੀ ਗੱਲ ਸੁਣ, ਇਹਦੇ ਬਾਅਦ ਫਿਰ ਕਿਹੜਾ ਉਹ?
ਇਹਦੇ ਬਾਅਦ ਉਹ ਕਿੱਲਾ ਬੀਜ ਕੇ ਫਿਰ ਰਾਤ ਨੂੰ ਬੀਜਣਾ ਉਹ ਤੱਪੜ ਵਾਲਾ।
ਚੱਲ ਛੇਤੀ ਖਿੱਚ, ਖਿੱਚ ਫਿਰ ਕੰਮ।
ਖਿੱਚ ਦੇਣਾ, ਖਿੱਚ ਦੇਣਾ। ਹੁਣ ਤਾਂ ਇਹ ਤਾਂ ਗਏ ਜਿਹਦੇ ਚ ਲੱਗ ਜੰਨੇ ਆ। ਕੱਲ ਆਹ ਟਾਈਮ ਲੱਗਿਆ ਤਾਂ ਉਹ 3 ਕਿੱਲਿਆਂ ਨੂੰ ਦੇਖ ਲੈ ਕਿੰਨੀ ਛੇਤੀ ਖਿੱਚੇ ਤੇ।
ਹਾਂ, ਫਿਰ ਉਹ ਤਾਂ ਆਪਾਂ ਦੂਏ ਤਰ੍ਹਾਂ ਲੇਟ ਹੋ ਗਏ ਨਾ, ਆਪਣੇ ਪਾਸ ਸੰਦ ਸੰਦੇੜਾ ਬਹੁਤ ਖੜਾ ਤਾ ਉਰੇ।
ਹਾਂ।
ਆ ਵੀ ਬੀਜ ਦੇਣੇ ਆਪਾਂ ਨੇ। ਉਹ ਬਿੰਦਾ ਚਾਚਾ ਹੁਣ ਆਇਆ ਵਿਆਹ ਤੇ, ਦੇਖ ਲੈ ਵੀ ਮੇਰੇ ਨਾਲੇ ਗਿਆ ਪਤਾ।
ਅੱਛਾ।
ਆ ਹੌਰਨ ਉਹੀ ਵਜਾ ਰਿਹਾ, ਉਹ ਹੋ ਜਾਂਦਾ ਦੇਖ।
ਉਹਦੇ ਨਾਲ ਕੋਈ ਆ ਜਾਵੇ ਹੈ ਨਹੀਂ, ਅੰਡਰ ਬ੍ਰਿਜ ਜੇ ਨੂੰ ਗੱਡੀ ਕੱਢਣੀ ਹੈ ਨਾ।
ਹਾਂ। ਨਾ ਨਾ, ਉਹ ਹੌਰਨ ਮਾਰਦਾ।
ਨਹੀਂ ਨਹੀਂ, ਆਉਂਦਾ ਹੋਣਾ ਕੋਈ, ਉਹਦੇ ਗੱਡੀ ਰੋਕ।
ਨਹੀਂ ਨਹੀਂ, ਆਊਗਾ, ਬੈਕ ਆਊਗਾ, ਬੈਕ ਆਊਗਾ ਯਾਰ। ਆ ਦੇਖ, ਉਹ ਆ ਗਿਆ। ਲਓ ਜੀ ਮਿੱਤਰੋ, ਆਖਰੀ ਕਿੱਲੇ 'ਚ ਆ ਗਿਆ। ਵਿਆਹ ਦੇਖ ਕੇ ਆ ਕੇ ਵੀ ਕੰਮ ਬਹੁਤ ਖਿੱਚਤਾ। ਆਹ ਬੀਜਤਾ ਕਿੱਲਾ, ਦੋ ਆਹ ਬੀਜਤੇ, ਆਹ ਕਿੱਲਾ ਬੀਜਤਾ, ਆਖਰੀ 'ਚ ਆ ਗਿਆ। ਉਹ ਪਰਾਂ ਬੀਜ ਕੇ ਆਏ ਆ। ਤੇ 2 ਕਿੱਲੇ ਸਵੇਰੇ ਉਹ ਮੋਟਰ ਤੇ ਬੀਜ ਕੇ ਆਏ, ਜਿਹੜੀ ਉਹ ਸਾਹਮਣੇ ਦਿਖ ਰਹੀ ਹੈ। ਜਾਣੀ ਕਿ ਕੰਮ ਸੋਹਣਾ ਖਿੱਚਤਾ ਅੱਜ ਵੀ। ਉਹ ਚਾਚਾ, ਐਵਰੇਜ ਤਾਂ ਆਪਾਂ ਨੇ ਪੂਰੀ ਪਾਤੀ ਫੇਰ।
ਐਵਰੇਜ ਤਾਂ ਪਾਤੀ।
ਐਵਰੇਜ ਨਹੀਂ ਆਪਾਂ ਦੇਖ ਲੈ ਘਟਣ ਦਿੰਦੇ।
ਬਸ ਪਾਣੀ ਪੀ ਕੇ ਠੰਡਾ ਨਾ ਹੋ ਤੂੰ।
ਪਾਣੀ ਵੀ ਨਹੀਂ ਪੀਣ ਦਿੰਦਾ, ਪਤਾ ਨਹੀਂ ਇਹਨੂੰ ਕਾਹਦੀ ਅੱਗ ਲੱਗੀ ਵੀ ਆ। ਥੱਕ ਗਏ ਯਾਰ ਚਾਚਾ, ਹੈਂ? ਥੱਕ ਗਏ ਮੈਂ ਕਿਹਾ।
ਚੱਲ ਚੱਲ, ਛੇਤੀ ਕਰ, ਬੈਠ ਟਰੈਕਟਰ ਪਰ।
ਬਹਿਣਾ, ਬਹਿਣਾ।
ਉੱਠ, ਛੇਤੀ ਕਰ, ਮੈਂ ਟਰੈਕਟਰ ਬਾਹਰ ਕੱਢਣਾ। ਉਹ ਟਰੈਕਟਰ ਬਾਹਰ ਕੱਢ ਮੈਂ।
ਦੇਖ ਭਵੀਰੀ, ਦੇਖ ਭਵੀਰੀ। ਚੱਲ ਚੱਲ, ਦੋਏ ਟਰੈਕਟਰ ਬਾਹਰ ਕੱਢ ਦੇ ਹੁਣ। ਮੈਂ ਚੱਲਿਆ ਬਸ ਲੈ ਕੇ, ਤੂੰ ਡਲੀ ਕੱਢ ਦੇ।